ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਆ ਹਾਲ ਚਾਲ? ਤੇ ਬਾਈ ਆਪਾਂ ਸੋਲਨ ਲੱਗੇ ਤੇ ਰੋਟੀ ਰੋਟੀ ਖਾਣ, ਫ੍ਰੀ ਹੋ ਗਏ ਤੇ ਮੈਂ ਕਿਹਾ ਚਲੋ ਵਿਊ ਦਿਖਾਇਆ ਜਾਵੇ ਉਰੇ ਤੇ ਦਿਨ ਦਾ। ਚੈੱਕ ਕਰੋ ਬਾਈ ਬੱਦਲ, ਆਪਾਂ ਖੜੇ ਚੌਥੀ ਮੰਜ਼ਿਲ ਪਰ, ਤਾਂ ਬੱਦਲ ਜਮਾਂ ਹੀ ਨਾਲ ਲੱਗਣੇ ਵਾਲੇ ਹੋਏ ਵੇ ਆ। ਇਹ ਬਾਈ ਨਜ਼ਾਰਾ ਸੋਲਨ ਦਾ। ਮੀਂਹ ਪਊਗਾ ਮੈਨੂੰ ਲੱਗਦੀ ਫੇਰ। ਉਹ ਨੀਚੇ ਰੋਡ ਤੇ ਆਪਣੀ ਗੱਡੀ ਖੜੀ ਹੋਣੀ, ਉਹ ਖੜੀ ਹੈ, ਇਹ ਵਾਲੀ ਹੈ। ਤਿਆਰੀ ਬਹੁਤ ਸੋਹਣੀ ਕਰੀ ਵੀ ਉਰੇ। ਲੋ ਜੀ ਬਾਈ, ਇਹ ਆਪਾਂ ਚੱਲੇ ਸ਼ਿਮਲੇ ਨੂੰ ਸੋਲਨ ਤੇ, ਬਹੁਤ ਜ਼ਿਆਦਾ ਲੇਟ ਹੋ ਗਏ, ਕੰਮ ਸੀਗਾ। ਇੱਕ ਸਾਡਾ ਬੰਦਾ ਮਿਲ ਗਿਆ ਤਾਂ ਆਪਾਂ ਨੂੰ ਜਾਣ ਪਛਾਣ, ਤੇ
ਉਹਨੇ ਇੱਥੇ ਲਿਆ ਹੁਣ ਫਸਾ।
ਹੁਣ ਮਿਲੋ ਅੰਕਲ ਜੀ ਨੂੰ ਚੌਂਤੇ ਤੋਂ ਬਾਕੀ ਜੀ। ਤੇ ਹੁਣ ਬਾਈ ਆਪਾਂ ਉਰੇ ਜਾਮ 'ਚ ਫਸੇ ਵੇ ਥੋੜਾ ਜਿਹਾ, ਨੋ ਐਂਟਰੀ ਹੋ ਜਾਂਦੀ ਬਾਈ ਉਰੇ ਤੇ ਸਾਢੇ ਪੰਜ ਵਜੇ।
ਨੋ ਐਂਟਰੀ ਹੋ ਗਈ ਸੀਗੀ। ਆ ਗਏ, ਆ ਗਏ।
ਸਾਢੇ ਪੰਜ ਵਜੇ ਤੋਂ ਬਾਅਦ ਆਪਾਂ ਇਸ ਰੋਡ ਨੂੰ ਜਾ ਨਹੀਂ ਸਕਦੇ, ਸ਼ਿਮਲੇ ਦੀ ਐਂਟਰੀ ਬੰਦ ਕਰ ਦਿੰਦੇ, ਫਿਰ ਦਸ ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਹੈ।
ਹੋ ਗਿਆ ਕੰਮ। ਚਲੋ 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 ਜੀ।
ਤੇ ਬਾਜ਼ਾਰ 'ਚ ਭੀੜ ਹੋ ਜਾਂਦੀ ਬਹੁਤ ਸ਼ਾਮ ਨੂੰ, ਉਹਦੇ ਕਰਕੇ ਫਿਰ ਬੰਦ ਕਰ ਦਿੰਦੇ ਆ।
ਹਾਂਜੀ ਬਾਈ ਜੀ,
ਬਾਕੀ ਚਲੋ ਤੁਹਾਨੂੰ ਅੱਗੇ ਰਸਤਾ ਦਿਖਾਉਂਦੇ ਆ ਜੀ।
ਲੈ ਲਈ ਰਸੀਦ, ਮੈंने ਲੈ ਲਈ ਜਾ ਬਾਪੀ।
ਤਿੰਨ ਤਰੀਕ ਅੱਜ, ਕਿੱਦਾਂ ਦਾ ਮੌਸਮ ਹੈ, ਕਿੱਦਾਂ ਪਹਾੜੀ ਏਰੀਆ, ਕਿੱਦਾਂ ਕਿਆ ਕੁਛ ਹੈ ਜੀ।
हाँ जी, ले ले ली। हाँ ठीक है, मैं भेज दिया क्या रसीद है तुमको सवेरे। Thank you sir ji भाई, ओके जी, ओके। तू साथ और क्या क्वार्टर है साढ़े पास।
ਬਾਤ ਜੀ ਬਾਤ, ਧੰਨਵਾਦ ਜੀ।
ਜਾਂ ਰੋਪੜ ਆਏ ਮਿਲ ਜੇ ਆਏ ਸਾਨੂੰ ਉੱਥੇ, ਜਾਂ ਆਏ ਰੋਪੜ ਆਏ ਮਿਲੇ ਆ ਕੇ।
आए हैं। ਅੱਛਾ,
ਤੇ ਆਪਾਂ ਨੂੰ ਅੰਕਲ ਜੀ।
ਇੱਥੇ ਜੇਬਟੀ ਦਾ ਟ੍ਰੇਨ ਹੀ ਚੱਲੀ ਵੀ ਆ।
ਅੱਛਾ ਜੀ,
ਤਾਂ ਜੀ ਫਿਰ ਹੁਣ ਮੈਡਮ ਮਿਲੀ ਅੱਜ ਮੈਨੂੰ। ਮੈਂ ਤੁਹਾਡੇ ਘਰ ਕਿੱਥੇ ਪੰਚਾਇਤ ਦੇ, ਮੈਂ ਕਿਹਾ ਤੁਸੀਂ ਤਾਂ ਪੜੋਸੀ ਸਾਡੇ। ਉਹ ਮੈਂ ਕਿਹਾ ਮੈਂ ਕਹਿੰਦੇ ਨਹੀਂ ਪਤਾ ਨਹੀਂ ਲੱਗਿਆ ਤੇ ਮੇਰੇ ਕੋਲ ਕੁਆਟਰ ਚਾਲੀ ਦਾ ਕਿਰਾਇਆ ਵੀ ਦਿੱਤਾ, ਹੋਟਲ ਦਾ ਕਿਰਾਇਆ।
ਪੰਜੈਰੇ। ਇਹ ਬਾਈ ਉਰੇ ਨੋ ਐਂਟਰੀ ਉਰੇ ਬੰਦ ਕਰ ਦਿੰਦੇ ਆ ਫਿਰ।
ਇਹ ਚੱਕਰ ਦਾ ਜਾਣ ਦੋ, ਜਾਣ ਦੋ, ਜਾਣ ਦੋ।
ਇਹ ਖੜੇ ਅਫਸਰ ਸਾਹਿਬ।
ਦੇਖਦੇ ਜਰਾਂ ਕਿੱਥੇ
ਸਰ ਨਮਸਕਾਰ ਜੀ। ਨਮਸਕਾਰ ਜੀ, ਨਮਸਕਾਰ ਜੀ, ਠੀਕ ਹੈ ਜੀ, ਵਧੀਆ। ਸਰ ਜਾਣ ਦੋ, ਖਿੱਚ ਕੇ ਜਾਣ ਜਰਾ।
ਚਲੋ ਚਲੋ,
ਹੁਣ ਨਹੀਂ ਰੁਕਣਾ, ਹੁਣ ਰੁਕਣੇ ਜਿਹੜੇ ਰੁਕਣੇ।
ਆਪਾਂ ਨਾਲਾਗੜ੍ਹ ਤੋਂ ਆਏ ਜੀ।
ਨਾਲਾਗੜ੍ਹ ਤੋਂ।
ਓਕੇ, ਪੰਜੈਰੇ ਕੋਲ ਤਾਂ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ।
ਚਲੋ ਬਾਈ, ਬਾਕੀ ਆਪਾਂ ਤੁਹਾਨੂੰ ਸ਼ਿਮਲੇ ਦਾ ਰਸਤਾ ਦਿਖਾਉਂਦੇ ਕਿੱਦਾਂ ਕਿਆ ਹੈ ਅੱਜ ਦੀ ਸਿਚੁਏਸ਼ਨ।
ਕਿੱਥੇ ਗਈ ਚਲੀਓ? ਨੈਟ ਪਰ ਔਨ ਕਰੋ।
ਓਕੇ ਜੀ।
ਨੈਟ ਪਰ ਔਨ ਕਰਨੇ ਮੈਂ ਆਪਣੇ ਮਿਲਣਾ ਉਹ ਮਿਲ ਕੇ ਨਾ ਬਸ ਦੇਖਣ ਵਾਲੀ ਚੀਜ਼ ਬੜੀ, ਕਲਾ ਕਲਾਕਾਰ ਆਉਂਦੇ ਬਾਹਰ ਤੇ, ਬਾਹਰ ਦੇਸ਼ ਤੇ ਆਉਂਦੇ।
ਹਾਂਜੀ। ਓਕੇ।
ਹਾਂਜੀ, ਦੇਖਣ ਵਾਲੀ ਚੀਜ਼ ਹੈ। ਚੰਡੀਗੜ੍ਹ ਤੇ ਪੰਜਾਬ ਨੇ ਕਿੱਥੇ ਕਿੱਥੇ ਕਲਾਕਾਰ ਆਉਂਦੇ ਉਰੇ।
ਅੱਛਾ ਜੀ।
ਦੇਖਣੀ ਚੀਜ਼ ਕਾਬਲ ਝਾਂਕੀ ਕਰਦੇ।
ਇਹ ਮਤਲਬ ਪਰਸੋਂ ਦੋ ਤਰੀਕ ਨੂੰ ਮੁੱਕ ਲਿਆ ਫਿਰ?
ਨਹੀਂ, ਇੱਕੀ ਤਰੀਕ ਨੂੰ ਮਈ ਮਾ।
ਅੱਛਾ, ਮਈ 'ਚ।
ਇਹ ਜੂਨ ਜੂਨ ਦੀ ਗੱਲ ਹੈ।
ਓਕੇ ਜੀ।
ਅਸੀਂ ਇਹ ਵੀ ਜਾ ਸੀ ਵੀ ਸਿਰਫ ਇੱਕ ਦਿਨ ਆਏ, ਦੂਜੇ ਦਿਨ ਰੋਟੀ ਰੋਟੀ ਖਾਧੀ, ਸੋ ਗਏ ਘਰ।
ਹਾਂਜੀ।
ਵਾਂ ਫਿਰ ਸਾਤੇ ਜਾਏ, ਦੂਜੇ ਦਿਨ ਮਿਸਤਰੀ ਨਹੀਂ ਹੋਇਆ, ਦੋ ਤਿੰਨ ਦਿਨ ਦਾ ਮੇਲਾ ਦਾ।
ਅੱਛਾ ਜੀ। ਆਹ ਡਿਊਟੀਆਂ ਤੁਹਾਡੇ ਸਖਤ ਲੱਗੀ ਵੀ ਹੋਣੀ ਹੈ ਜੀ।
ਵਾਂ ਫਿਰ ਅਸੀਂ ਮੇਲੇ ਮੇਲੇ ਹਾਂਜੀ,
ਡਿਊਟੀ ਸਖਤ ਲੱਗੀ ਵੀ ਹੋਣੀ ਮੇਲੇ ਕਰਕੇ।
ਸਾਡੀ ਤਾਂ ਇਸ ਵਾਰ ਲੱਗੀ ਨਹੀਂ ਆ, ਅਗਲੀ ਵਾਰ ਲੱਗ ਗਈ ਦੀ, ਪਹਿਲੇ ਲੱਗ ਗਈ ਦੀ।
ਅੱਛਾ ਜੀ।
ਮੈਂ ਚਲੋ ਕੋਈ ਗੱਲ ਨਹੀਂ, ਐਸਾ ਕੁਛ ਨਹੀਂ ਹੈ।
ਚਲੋ,
ਦੇਖਣ ਵਾਲੀ ਚੀਜ਼ ਹੁੰਦੀ, ਕਲਾਕਾਰ ਬੜੇ ਤਕੜੇ ਆਉਂਦੇ ਇੱਥੇ।
ਪੂਰਾ ਮੇਲਾ ਭਰਦਾ ਜੀ।
ਪੂਰਾ ਮੇਲਾ, ਕੁਸ਼ਤੀਆਂ, ਕੁਸ਼ਤੀ ਵੀ ਹੁੰਦੀ ਹੈ।
ਅੱਛਾ ਜੀ।
ਕੁਸ਼ਤੀਆਂ ਬੜੇ ਬੜੇ ਦੂਰ ਤੇ ਆਉਂਦੇ, ਤੁਹਾਡੇ ਰੋਪੜ, ਚੰਡੀਗੜ੍ਹ ਦੇ, ਇੱਧਰ ਦੇ ਬੜੇ ਬੰਦੇ ਆਉਂਦੇ।
ਹਾਂਜੀ।
ਹਾਂਜੀ,
ਓਕੇ ਜੀ। ਚਲੋ ਬਾਕੀ ਮਿਲਦੇ ਮਿਲਦੇ ਅੱਗੇ।
ਦਿੱਲੀ ਦੇ। ਅਗਰ ਮੇਲਾ ਦੇਖਣਾ ਨਾ ਕੁਸ਼ਤੀ ਸੱਚਾ, ਇੱਥੇ ਆਇਓ ਦੀਵਾਲੀ ਤੇ, ਦੂਏ ਕਿ ਤੀਹ ਦਿਨ ਹੁੰਦੀ ਕੁਸ਼ਤੀ, ਦੋ ਦਿਨ ਮੇਲਾ ਬਹੁਤ ਵੀ ਤਗੜਾ ਹੁੰਦਾ। ਕੁਸ਼ਤੀ ਬੜੀ ਜ਼ੋਰ ਦੀ ਚੱਲਦੀ ਕੁਸ਼ਤੀ ਉਰੇ ਆ ਇੱਥੇ ਬਸਾੜ ਰੋਡ ਪਰ।
ਉਰੇ ਸੋਲਨ ਚ ਹੀ ਪਲਸਾ ਰੋਡ ਤੇ।
ਹਾਂਜੀ, ਦੇਖਣ ਵਾਲਾ ਮੇਲਾ ਹੁੰਦਾ ਇਹਦੇ ਚ।
ਲੋ ਬਾਈ, ਬੱਦਲ ਦਾ ਜਿਵੇਂ ਨਾ ਵੀ ਧਰਤੀ ਨੂੰ ਛੂ ਛੂ ਜਾਂਦੇ ਆ। ਦੇਖਿਓ ਪਤੰਦਰਾ ਬੱਦਲਾਂ ਕਣੀ ਨੂੰ ਸਿੱਧੀ ਕਰਦੀ।
ਆਹ ਕਰੀ ਵੀ ਉਹ ਕਰੀ।
ਹਾਂ, ਨੈਨੋ ਆ ਉਹ ਉਹ ਬੱਦਲਾਂ ਪਰ ਖੜ ਸਕਦੀ ਐ।
ਹੈਂ
ਬਾਈ ਮੌਸਮ ਹੋ ਰਿਹਾ ਬਹੁਤ ਵਧੀਆ। ਬਾਕੀ ਪਤਾ ਨਹੀਂ ਉੱਥੇ ਘੁੰਮ ਹੋਊਗਾ ਕਿੱਦਾਂ ਹੈ, ਜਾਣੀ ਕਿ ਜੇ ਭਿੱਜ ਜੀਏ ਘੁੰਮ ਕੇ ਆਉਣਾ ਬਾਈ, ਜੇ ਨੁੱਚੜਦੇ ਹੀ ਆਈਏ ਬਾਬਾ ਜੀ।
ਠੀਕ ਹੈ।
ਐਂ ਕੁੱਤਾ ਨੇ ਉਹ ਵੀ ਨਹੀਂ ਚੁੱਕੇ ਹੈਗੇ ਯਾਰ।
ਰੇਨਕੋਟ ਲੈ ਲੈ, ਹੁਣ ਤਾਂ ਐਂ ਚੱਲੂ ਕੰਮ, ਚਿਕੜੋ ਚਿਕੜੀ ਚੱਲੂ ਅੱਜ ਕੰਮ।
ਹਾਂ। ਅੱਛਾ, ਅੱਜ ਜਿੱਤੜੇ ਜਿੱਤੜ ਹੋ ਜੂ।
ਅੱਗੇ ਤਾਂ ਬਾਕਸ ਹੀ ਨਹੀਂ ਹੋ ਰਿਹਾ ਮੇਰੇ ਹਿਸਾਬ ਨਾਲ।
ਧੁੰਦ ਆ ਗਈ।
ਇੱਧਰ ਆਪਾਂ ਨੂੰ ਬਾਬਾ ਜੀ ਕੋਟੀਆਂ ਵਾਲੇ ਮਿਲਨੇ ਹੁਣ।
ਹੂੰ ਉਹ ਟੋਪੀਆਂ ਲੈਣੀ ਪੈਂਦੀ ਕਿ
ਰੋਟੀਆਂ ਲਿਆਉਣੀ ਦੀ ਆਪਾਂ ਨੇ।
ਹੋਰ ਦੇਖਤਾ ਸੀ ਮੌਸਮ ਕਿਹੋ ਜਿਹਾ ਹੋਇਆ ਵਾ, ਤਾਂ ਹੀ ਤਾਂ ਮੀਂਹ ਦਾ ਨਹੀਂ ਪਤਾ ਲੱਗਦਾ ਹੈਗਾ, ਮਿੰਟੋ ਮਿੰਟੀ ਮੀਂਹ ਸ਼ੁਰੂ ਹੋ ਜਾਂਦਾ ਏ।
ਹਰ ਰੋਜ਼ ਦਾ ਮੌਸਮ ਇਦਾਂ ਦਾ ਹੀ।
ਹਰ ਰੋਜ਼ ਦਾ ਰਹਿਣਾ ਵੀ ਇਦਾਂ ਹੀ ਆ ਹੁਣ।
ਸਹੀ ਗੱਲ।
ਇਹਦੇ ਕਰਕੇ ਖਰਾਬ ਜਿਵੇਂ ਉਹ ਉੱਪਰ ਵਾਲਾ ਪਾਣੀ ਜਿਹੜਾ ਸਾਰਾ ਪਾਣੀ ਥੱਲੇ ਜਾਣਾ ਹੁਣ ਪੰਜਾਬ 'ਚ।
ਆਪਾਂ ਨੂੰ ਲੱਗਦਾ ਵੀ ਖਰਾਬ ਹੋ ਗਿਆ ਮੌਸਮ, ਇੱਧਰਲਿਆਂ ਨੂੰ ਤਾਂ ਪਤਾ ਵੀ ਇੱਕਣੇ ਚੱਲਦੀ ਰੋਜ਼।
ਇੱਕ ਨਹੀਂ ਚੱਲਣਾ। ਹਾਂ, ਇੱਧਰ ਦਾ ਤਾਂ ਕੋਈ ਮੌਸਮ ਹੀ ਨਹੀਂ ਆਦਾ, ਜਿਵੇਂ ਝਰਨਾ ਚੱਲਦਾ ਨਾ ਥੱਲੇ ਤੇ ਨਿਕਲਦਾ ਪਾਣੀ, ਉਹ ਚੀਜ਼ ਹੈ।
ਹਾਂ ਹਾਂ,
ਲੈ ਦਿਖਾਇਆ ਸੂਰਜ ਨੂੰ ਮੂੰਹ ਮਾੜਾ ਜਿਹਾ। ਸੂਰਜ ਨੂੰ ਦਿਖਾਇਆ, ਸੂਰਜ ਵਿਚਾਰੇ ਦੀ ਹੁਣ ਹਿੰਮਤ ਨਹੀਂ ਪੈਂਦੀ, ਕਰੇ ਕਿਆ। ਲੈ ਫੇਰ ਲੁੱਕ ਗਿਆ। ਲੈ ਬਈ ਥੱਲੇ ਤਾਂ ਜਿਵੇਂ ਕੁਝ ਹੁੰਦਾ ਹੀ ਨਹੀਂ, ਇਹ ਚੀਜ਼ ਹੋਊਗੀ,
ਵਾਹਿਗੁਰੂ ਦੀ ਕਿਰਪਾ ਨਾਲ ਪਹਿਲੀ
ਉਹ ਵੀ ਨਹੀਂ ਦਿਖਦਾ ਹੈਗਾ।
ਆਪਣੇ ਸਾਡੇ ਵੱਡੇ ਆ ਆਪਣੇ ਸੱਜਣ ਇੱਧਰ ਸਭ ਤੋਂ ਥੱਲੇ
ਬਾਬਾ ਜੀ ਵੀਡੀਓ ਬਣਾ ਰਹੇ, ਇੱਧਰ ਤਾਂ ਕੁਝ ਦਿਖਦਾ ਹੀ ਨਹੀਂ ਹੈ।
ਇਹ ਵਾਲੀ ਗੱਡੀ ਆ, ਧੂੜਾਂ ਪੜਦੀ ਜਾਂਦੀ ਆ। ਸੱਜਣਾ ਸਾਡੇ ਨਾਲ ਜਿਹੜੇ ਤੇ
ਚਲੋ ਬਾਈ ਪਹੁੰਚੀਏ ਟਾਈਮ ਦੇ ਨਾਲ, ਫਿਰ ਦਿਖਾਉਂਦੇ ਤੁਹਾਨੂੰ।
ਬਸ ਪਰਮਾਤਮਾ ਦੀ ਕਿਰਪਾ ਦੇ ਨਾਲ ਪਹਿਲੀ ਵਾਰੀ ਮੌਕਾ ਬਣਿਆ ਅੱਜ।
ਮੌਕਾ ਬਣ ਗਿਆ ਰੱਬ ਸਬੱਬ। ਪਿਆ ਬਾਬਾ ਦੋ ਦਿਨ ਜਾਂਦੀ ਸਾਰੇ ਕੰਬੀ ਜਾਵੇ ਘਰ ਵੀ ਲੈ ਵੀ ਹੈ ਦੇ ਚੀਲਾ
ਜਿਹਨੇ ਵੀ ਜਾਣਾ ਬਾਈ ਆਪਣੇ ਕੋਟ ਲੈ ਕੇ ਜਾਇਓ ਨਾਲ ਗਰਮ ਜਾਕਟਾਂ।
ਬਸ।
ਕੰਮ ਵੀ ਕਰਨਾ ਰੱਬ ਨੇ ਜਾ ਕੇ ਹੋਰ,
ਆਈ
ਕੰਮ ਤਾਂ ਕਰਨਾ ਹੈ।
ਬਾਬੇ ਨੇ ਕੰਮ ਵੀ ਲਾਉਣੇ ਹੋਰ ਜਾ ਕੇ, ਪਾਠ ਵੀ ਕਰਨੇ ਜਾ ਕੇ।
ਹਾਂ, ਗੁਰੂ ਵਾਲਾ ਬਣੀ
ਜੇ ਨੌ ਦਸ ਵਜੇ ਤੱਕ ਵੀ ਮੈਂ ਪਹੁੰਚਦਾ ਅੱਜ ਘਰਾਂ, ਮੈਨੂੰ
ਚੱਲ ਬਾਈ,
ਹੂੰ
ਤੜਕੇ ਨੂੰ ਚਾਰ ਵਜੇ ਗੁਰਦੁਆਰੇ ਮੈਂ ਹੋ ਜਾਣਾ ਤਾਂ ਹੁਣ ਮੁੰਡੇ ਨੂੰ ਮੈਂ ਬਸ ਆਪੇ ਜਾਊਗਾ
ਹੁਣ ਮੁੰਡਾ ਜਾਊਗਾ
ਵੈਸੇ ਫ੍ਰੀ ਹੁੰਦੇ ਨਹੀਂ ਹੈ ਆਪਾਂ, ਹੁੰਦੇ ਨਹੀਂ ਫ੍ਰੀ।
ਨਹੀਂ।
ਛੇ ਤਾਂ ਵੱਜ ਗਏ, ਸੱਤ ਵਜੇ ਤੱਕ ਆਪਾਂ ਸ਼ਿਮਲੇ ਪਹੁੰਚਾਂਗੇ।
ਹਾਂ, ਅੱਠ ਨੌ ਨੌ ਵੱਜ ਜਾਣੇ ਪਹੁੰਚਦਾ ਤਾਂ ਐ ਹੋਵੇ ਵੀ
ਲੈ ਸਾਢੇ ਛੇ ਵਜੇ ਤੱਕ ਪਹੁੰਚ ਜਾਣਾ।
ਇੱਧਰ ਨੂੰ ਪੰਜਾਬ ਪੈਂਦਾ ਹੋਣਾ, ਜਿੱਧਰ ਨੂੰ ਚਾਨਣਾ ਹੈ ਬਾਬੇ,
ਹਾਂ ਹਾਂ ਇਹ ਹੋ ਸਕਦਾ ਹੈ।
ਹੋ ਸਕਦਾ।
ਸੂਰਜ ਸ਼ਿਮਲਾ ਹੀ ਆਪਣੇ ਵਾਲੇ ਪਾਸੇ ਹੈ।
ਹਾਂ
ਆਪਣੇ ਜਾ ਕੇ ਨਿਕਲੀ ਵੀ ਉਹਨਾਂ ਦਾ ਹੈਗੀ ਧੁੱਪਾਂ ਚ ਦਸ ਕਿਲੋਮੀਟਰ ਹੈਗਾ।
ਛੋਗੀ ਹਲੇ ਦਸ, ਛੋਗੀ ਦਸ ਕਿਲੋਮੀਟਰ
ਕਿੰਨਾ
ਸੋਗੀ ਆਹ ਪਹਾੜ ਗਿਰਦੇ ਆ ਫਿਰ, ਤਾਂ ਹੀ ਤਾਂ ਇੱਧਰ ਜ਼ਿਆਦਾ ਪਹਾੜ ਗਿਰਦੇ ਆ।
ਆਹ ਮੀਂਹ ਕਣੀ ਦੇ ਵਿੱਚੇ ਗਿਰਦੇ
ਸੁੱਕ ਦਾ ਤਾਂ ਹੈ ਨਹੀਂ ਧੁੱਪਾਂ ਤਾਂ
ਸੇਮ ਇੱਧਰ ਤਾਂ ਹੀ ਆਉਂਦੀ ਆ, ਸੇਮ ਸੇਮ ਵਗੈਰਾ ਤਾਂ ਹੀ ਆਉਂਦਾ ਇੱਧਰ ਮਕਸਰ ਜਾ।
ਸੌ ਕੋਈ ਦਾ ਕੰਮ
ਦਸ ਮਿੰਟ ਬਾਹਰ ਹੱਥ ਕੱਢ ਲੈ ਜ਼ਰਾ, ਦੇਖੀ ਹੱਥ ਚਿਪ ਚਿਪ ਕਰਨ ਲੱਗ ਜਾਣਾ।
ਦਿਖਾ ਦੇ ਕੀ ਬਣਾ ਰਿਹਾ ਬਾਈ।
ਤੂੰ ਤੂੰ ਸਾਹਮਣੇ ਦੇਖਣਾ ਬਸ, ਆਲੇ ਦੁਆਲੇ ਨਹੀਂ ਦੇਖਣਾ ਹੈਗਾ।
ਹਾਂ, ਬਿਲਕੁਲ ਬਿਲਕੁਲ। ਇੱਥੇ ਭੈਣ ਜੋ ਆਏ ਯਾਰ, ਬਸ ਇਹ ਤਾਂ ਸਾਵਧਾਨੀ ਦਾ ਹੀ ਕੰਮ ਆ।
ਹਾਂ,
ਜਿੰਨਾ ਥੱਲੇ ਸੜਕ ਪਰ ਨਿਗਾਹ ਹੋਊਗੀ ਉਨਾ ਬਚਾਓ ਆ ਬਸ।
ਨਿਗਾਹ ਪਲਟੀ ਦੁਰਘਟਨਾ।
ਹਾਂ, ਸਾਵਧਾਨੀ ਹਟੀ ਦੁਰਘਟਨਾ ਘਟੀ।
ਹੂੰ, ਏਦਾਂ ਹੀ ਕੰਮ ਤੇ ਫੇਰ ਹੋ ਗਿਆ ਡਬਲ ਰੋਡ। ਇੱਥੇ ਇੱਕੀ
ਕੀ ਕਿਲੋ
ਭੈਣ ਚੋ ਸ਼ੋਗੀ ਬਾਰਾਂ ਲੱਗ ਗਿਆ ਦੱਸਣ, ਪਿੱਛੇ
ਕਿਲੋਮੀਟਰ ਲਿਖਿਆ ਵਾ,
ਇੱਕੀ ਕਿਲੋਮੀਟਰ ਹੈਗਾ ਹੈ।
ਦੱਸਦਾ ਦਾ ਪਿੱਛੇ ਦੱਸਦਾ ਦਾ ਤਾਂ ਸ਼ੋਗੀ ਨੂੰ ਹੁਣ ਇੱਥੇ ਬਾਰਾਂ ਲੱਗ ਗਿਆ ਦੱਸਣ।
ਇੱਕੀ ਕਿਲੋਮੀਟਰ। ਇਹ ਬਾਈ ਜਿਹੜੇ ਲਿਖੇ ਵੇ ਹੁੰਦੇ ਆ ਨਾ ਇਹ ਬਾਬਾ ਜੀ, ਇਹ ਗਲਤ ਹੈ।
ਉਹਨਾਂ ਸਾਲਾ ਕੋਈ ਦੀਨ ਧਰਮ
ਇਹ ਇਹ ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੈਗਾ।
ਉਹ ਅਸਲ ਚ ਨਾ
ਹੁਣ ਆਪਾਂ ਕਿਤੇ ਉੱਥੇ ਤੇ ਚੌਵੀ ਕਿਲੋਮੀਟਰ ਦਾ, ਉੱਥੇ ਤੇ ਕਿਤੇ ਆਪਾਂ ਆ ਗਏ ਨਹੀਂ ਆਏ, ਚਾਰ ਕਿਲੋਮੀਟਰ ਕਿੱਥੇ ਆ ਗਏ ਆਪਾਂ, ਤਿੰਨ।
ਨਹੀਂ ਆਏ ਯਾਰ।
ਲੈ,
ਬਈ ਨਵੀਂ ਗੱਡੀ ਆਈ ਹੈ, ਇਹ ਤਾਂ ਸੀ ਆਲਟੋ ਆਡੀ, ਕੜੇ ਲਾਏ ਵੇ ਆ ਬੰਦੇ ਨੇ, ਚਾਰ ਕੜਿਆਂ ਵਾਲੀ ਹੈ ਕਾਰ।
ਕਿਆ ਲਿਖਿਆ ਵਾ? ਆਲਟੋ ਆ ਗਈ ਓਡੀ, ਓਡੀ ਦੇ ਰੂਪ ਚ।
ਹੂੰ, ਨਵੀਂ ਗੱਡੀ ਹੈ ਇਹ। ਕੰਪਨੀ ਵਾਲਿਆਂ ਨੂੰ ਬਾਈ ਲੱਖ ਲੱਖ ਵਧਾਈਆਂ,
ਤਰੱਕੀ ਹੋ ਗਈ।
ਤਰੱਕੀ ਹੋ ਗਈ। ਛੋਟੀਆਂ ਗੱਡੀਆਂ 'ਚ ਵੀ ਇਹ ਚੀਜ਼ ਫੀਚਰ ਆਉਣ ਲੱਗ ਗਏ, ਨਾਮ ਦੇਣ ਲੱਗ ਗਏ। ਇਹ ਹੋਇਆ ਬਾਈ ਸ਼ਿਮਲਾ ਸ਼ੁਰੂ ਤਾਂ।
ਸ਼ਿਮਲੇ ਦੇ ਨਜ਼ਾਰੇ ਸ਼ੁਰੂ ਹੋ ਗਏ ਬਈ।
ਲੋ ਜੀ, ਸਿਆਲ ਵਾਲੀ ਉਹ ਫੀਲਿੰਗ ਹੋ ਗਈ ਇਹ ਤਾਂ।
ਸਹੀ ਗੱਲ ਹੈ ਯਾਰ।
ਹੂੰ,
ਗੱਡੀ ਚੱਕ ਕੇ ਫੁੱਲ
ਟਾਕੀਆਂ ਖੋਲ
ਮਾਮੇ ਨੇ ਲਗਾ ਬਾਬੇ ਫੜ ਬੱਦਲ।
ਹੁਣ ਤਾਂ ਹੋਈ ਵੀ ਹੈ ਬਾਬਾ ਜੀ। ਜਿਵੇਂ ਸਿਆਲ 'ਚ ਓਵਰਟੇਕ ਕਰਦੇ ਹੁੰਦੇ ਨਾ ਦੇਖ ਕੇ, ਉਹੀ ਗੱਲ ਹੋਈ ਵੀ ਬਸ।
ਹੂੰ
ਲਾਈਟਾਂ ਵਾਲੀ ਆਉਂਦੇ ਉੱਪਰ ਤੇ, ਮੱਲਾ ਦੀ ਗਾਹਾਂ ਤਾਂ ਜਮਾ ਹੀ ਬੰਦ ਹੋ ਜਾਣਾ ਸਿਸਟਮ ਦਿਖਣਾ।
ਪਾਰਕਿੰਗ ਵਾਲੇ ਗਈ ਮੁੜਦੇ ਆ ਇਹ ਸਾਜਾ ਵੀ ਬੰਦ ਹੋ ਗਿਆ ਸਾਰਾ ਕੁਝ।
ਹੋਰ ਸੰਗਤਾਂ ਤਾਂ ਬਾਹਰ ਨਿਕਲ ਆਈਆਂ। ਇੱਧਰ ਤਾਂ ਨਹੀਂ ਬਾਬਾ ਜੀ ਕੋਟ ਉਤਰਦੇ ਹੋਣੇ ਮੈਨੂੰ ਲੱਗਦੀ ਹੈ।
ਸਹੀ ਗੱਲ ਹੈ ਯਾਰ। ਹਾਂ, ਜੇ ਕਿਤੇ ਆਪਾਂ ਇੱਧਰ ਤੇ ਹੁਣ ਮੁੜਦੇ ਇੱਧਰ ਨੂੰ ਪਿੱਛੇ ਨੂੰ, ਜੇ ਆਪਾਂ ਨੇ ਸੋਲਨ ਜਾਣਾ ਤਾਂ ਅਸੀਂ ਕਹਿਣਾ ਵੀ ਸਾਲਾ ਇੱਥੇ ਹੀ ਮੁੜਦੇ ਨੇ ਸਾਰੇ।
ਹੂੰ ਅਜੀ ਪਹੁੰਚ ਗਏ।
ਹਾਏ ਵੀ ਗਏ।
ਹੋਰ ਐਂਟਰੀ ਹੋ ਗਈ ਸ਼ਿਮਲੇ ਦੀ,
ਹਾਂ
ਇੱਥੇ ਤੇ ਸ਼ੁਰੂ ਹੈ। ਜਾਣਾ ਤਾਂ ਹਜੇ ਆਪਾਂ ਨੇ ਹੋਰ ਟੀਸੀ ਤੇ ਹੈ, ਹਜੇ ਤਾਂ ਹੋਰ ਟੀਸੀ ਤੇ ਜਾਣਾ ਦਸ ਗਿਆਰਾਂ ਕਿਲੋਮੀਟਰ
ਹੈਂ, ਅੱਛਾ, ਮੈਂ ਤਾਂ ਕਿਹਾ ਵੀ ਪਹੁੰਚ ਗਏ, ਹੁਣ ਮੁੜਨਾ ਆਪਾਂ ਨੇ।
ਨਾ ਅੱਠ ਕਿਲੋਮੀਟਰ
ਨਾਲ ਲੱਗਦੀ ਹੈ।
ਹੱਥ ਲਾ ਕੇ ਮੁੜ ਕੇ ਜਾਣਾ ਕਿਤੇ।
ਅੰਦਾਜ਼ਾ ਲਾ ਕੇ ਵੀ
ਸੱਤ ਕਿਲੋਮੀਟਰ ਆ।
ਯਾਨੀ ਸ਼ਿਮਲਾ ਸ਼ੁਰੂ ਹੋ ਗਿਆ।
ਸ਼ਿਮਲਾ ਸ਼ੁਰੂ ਹੋ ਗਿਆ ਜੇ ਹੁਣ ਰੋਪੜ ਸ਼ੁਰੂ ਹੋ ਜਾਂਦਾ ਹੁਣ ਖੈਰਾਬਾਦ ਤੇ ਹੀ ਉਹ ਕੰਮ ਹੈ।
ਹਾਂ ਹਾਂ ਹਾਂ, ਮੈਂ ਛੋਟੇ ਰੋਡ ਦੀ ਉਹ ਲਾ ਲੂੰਗਾ।
ਇਹ ਇਹਨਾਂ ਦੀ ਡਰਾਈਵਰੀ ਐ ਜੀ ਹੁੰਦੀ ਹੈ, ਉਹ ਸਾਰਾ ਸ਼ਿਮਲਾ ਹੀ ਹੈ। ਐ ਬਾਈ
ਉੱਥੇ ਪਹੁੰਚਣਾ ਆਪਾਂ ਨੇ। ਹੈ ਭਾਈ, ਮੂਹਰੇ ਦੇਖ ਤੂੰ ਮੇਰਾ ਵੀ। ਹਾਂ,
ਇਹੋ ਜਿਹੇ ਹੁੰਦੇ ਜਮਦੂਤ ਜੇ। ਲੋ ਬਈ ਆਪਾਂ ਪਹੁੰਚ ਚੱਲੇ ਸ਼ਿਮਲਾ। ਬਾਕੀ ਤਕਰੀਬਨ ਬਾਜ਼ਾਰ ਜਿਹੇ 'ਚ ਤਾਂ ਆਪਾਂ ਹੈਗੇ ਹੀ ਆ। ਹੁਣ ਆਪਾਂ ਨੇ ਇੱਕ ਮੇਨ ਪਲੇਸ ਤੇ ਬਸ ਘੁੰਮ ਕੇ ਫਿਰ ਵਾਪਸੀ ਕਰਨੀ ਆ। ਉੱਥੇ ਦੇਖਦੇ ਜਿਹੜੇ ਹਿਸਾਬ ਦੀ ਭੀੜ ਹੈ, ਉੱਪਰ ਵੀ ਭੀੜੇ ਹੋਏਗੀ।
ਕਹਿੰਦੇ ਮੁੰਡਿਆਂ ਨੂੰ ਰਿੱਜ ਘੁਮਾਉਣਾ, ਰਿੱਜ ਕੋਲ ਜਾ ਕੇ ਆਉਣਾ। ਲਓ ਵੀ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ, ਬੱਸ ਸਟੈਂਡ ਦੇ ਕੋਲ ਨੂੰ ਪੈ ਜਾਂਦਾ ਤਕਰੀਬਨ।
ਕੋਈ ਚੱਕਰ ਤਾਂ ਨਹੀਂ ਕੋਈ ਹੋਣਾ, ਅਸੀਂ ਨਹੀਂ ਤੋਰੀ ਜਾਂਦੇ ਹਾਂ। ਉਹਨੇ ਰੋਕਿਆ ਤਾਂ ਨਹੀਂ ਕਿਸੇ ਨੂੰ।
ਗੁਰਦੁਆਰਾ ਸਿੰਘ ਸਭਾ।
ਗੁਰਦੁਆਰਾ ਵੀ ਹੈ।
ਵੀ ਬਾਈ ਬੱਸ ਸਟੈਂਡ ਆ ਥੋੜਾ ਜਿਹਾ, ਬੱਸਾਂ ਬੁੱਸਾਂ ਖੜਦੀਆਂ, ਛੋਟਾ ਜਿਹਾ ਹੀ ਹੈ।
ਬਸ
ਆਇਆ ਮੈਂ ਕਈ ਵਾਰ ਪਰ ਗੁਰਦੁਆਰਾ ਸਾਹਿਬ 'ਚ ਅੰਦਰ ਨਹੀਂ ਗਿਆ ਹੈਗਾ।
ਆਪ ਲੋਕ ਕਿੱਥੇ
ਹੈ ਬਹੁਤ ਬੜਾ ਗੁਰਦੁਆਰਾ ਸਾਹਿਬ ਹੈ ਇਹ।
ਅੱਛਾ ਜੀ, ਯਾਨੀ ਇੱਥੇ ਰਾਤ ਨੂੰ ਰਹਿਣ ਦਾ ਵੀ ਪ੍ਰਬੰਧ ਹੋਊਗਾ?
ਹੂੰ ਹੋ ਸਕਦਾ, ਹਾਂ ਪ੍ਰਬੰਧ ਹੋ ਸਕਦਾ, ਜਿਵੇਂ ਪਾਰਕਿੰਗ ਵਗੈਰਾ ਹੈਗੀ ਆ ਨਾ ਗੁਰਦੁਆਰਾ ਸਾਹਿਬ ਦੀ ਹੋਇਆ।
ਹਾਂ, ਜਿੱਦਾਂ ਆਪਾਂ ਕਦੇ। ਹਾਂ, ਤਾਂ ਤੂੰ ਹੀ ਝੰਡੀ ਲਾ ਕੇ ਆ ਸਕਦਾ ਮੈਂ।
ਬਿਲਕੁਲ ਬਿਲਕੁਲ ਹੀ।
ਗੁਰਦੁਆਰੇ ਚੱਲੇ ਆ, ਉਹ ਗੁਰਦੁਆਰੇ ਰੋਕ ਰੋਕ।
ਇੱਕ ਆ ਬਹੁਤ ਤੰਗ ਕਰਦੇ ਆ ਰੂਮਾਂ ਵਾਲੇ।
ਮੈਂ ਗੱਡੀ ਚਲਾਉਣ ਨੂੰ ਜਾਂਦੇ।
ਲੈ ਗੱਡੀ ਪਰ ਬਾਬੇ ਹੱਥ ਮਾਰਦੇ ਬੜੀ ਜ਼ੋਰ ਜ਼ੋਰ ਨਾਲੇ ਤਾਂ।
ਇਹ ਅਸੀਂ। ਹਾਂ,
ਹੋਰ
ਸਾਲੇ ਅਸੀਂ ਕੋਈ ਕੰਜਰ ਆ?
ਵੀ ਜੇ ਅਸੀਂ ਰੂਮ ਲੈਣਾ ਹੋਊਗਾ ਲੈ ਲੂੰਗੇ,
ਹੂੰ ਜੇ ਅਸੀਂ ਰਹਿਣਾ ਨਹੀਂ ਹੈਗਾ ਤੁਸੀਂ ਧੱਕੇ ਵਾਲੇ।
ਕਿਹਦਾ ਕਿਹਦਾ ਲਈਏ ਹੁਣ?
ਜਾਂ ਰਹਿਣਾ ਹੀ ਨਹੀਂ ਹੈਗਾ।
ਨਾ ਨਾ, ਕਿਹਦਾ ਕਿਹਦਾ ਲਈਏ? ਨਾਲੇ ਭੈਣ ਚੋ ਇੱਕ ਨਾ ਅੱਧਾ ਹਰੇਕ ਹੀ ਘੇਰਦਾ ਮੂਹਰੇ ਤੇ।
ਬਹੁਤ ਜਾਣੇ ਆ ਤਾਂ ਇਦਾਂ ਹੀ ਖੜੇ ਹੁੰਦੇ ਆ।
ਉਹ ਅਸੀਂ ਸੋਧਾ ਲੱਤਾ ਦਾ ਬੈਗ
ਹੂੰ ਪੱਕਾ ਹੀ ਲੈ ਲਿਆ ਥੱਲੇ।
ਨਾ ਜੀ ਕਰੇ ਆ ਜਾਏਗਾ ਨਾ।
ਬਾਈ ਇੱਕ ਗੱਲ ਹੋਰ, ਪੁਲਿਸ ਬਹੁਤ ਆ ਵੀ ਤੁਸੀਂ ਮਾੜਾ ਜਿਹਾ ਵੀ ਗਾਂਢ ਗੂੰਢ ਕਰਕੇ ਲੰਘਦੇ ਆ ਜਦੀ ਅੱਗੇ ਸ਼ਿਕਾਇਤ, ਕਿਉਂ ਰਸਤਾ ਉਰੇ ਇੱਕੇ ਹੈ, ਬੰਦਾ ਹੋਰ
ਹੂੰ
ਲੱਗ ਨਹੀਂ ਸਕਦਾ ਮੈਂ।
ਪਾਸੇ ਨੂੰ, ਹਾਂ ਹੋਰ ਪਾਸੇ ਨੂੰ ਭੱਜ ਨੱਠ ਨਹੀਂ ਸਕਦਾ ਵੀ ਨਾ।
ਸਹੀ ਗੱਲ ਹੈ,
ਉਰੇ ਗੱਡੀ ਵੀ ਉਰੇ ਬੰਦਾ ਕਿੰਨੀ ਕੁ ਭਜਾ ਲੂਗਾ।
ਉਰੇ ਨਹੀਂ ਭੱਜਣੀ ਹੈ।
ਹਾਂ ਮੋਟਰਸਾਈਕਲ ਵੀ ਮਾੜਾ ਮੋਟਾ ਚੱਲ ਬਾਜ਼ਾਰ ਚ ਨੂੰ ਪਾ ਲੂੰਗਾ ਨਾ, ਉਰੇ ਯੂ ਟਰਨ ਹੈ। ਆ ਦੇਖੋ ਐਸੇ ਤਾਂ ਕਈ ਜਗ੍ਹਾ ਮੋੜ ਵੀ ਨਹੀਂ ਸਕਦੇ ਰਸਤੇ 'ਚ, ਅੱਗੇ ਤੇ ਹੀ ਮੋੜ ਕੇ ਲੈ ਕੇ ਆਉਣੀ ਪੈਂਦੀ ਹੈ। ਇੱਦਾਂ ਤਾਂ ਗੁਰਮੁਖਾ ਵਾਈਟ ਹੀ ਵਾਈਟ ਹੋਇਆ ਪਿਆ।
ਦਿਖਦਾ ਨਹੀਂ, ਬੱਦਲ ਵੀ ਬਹੁਤ ਹੋ ਗਏ, ਕੋਈ ਦਿਖਦਾ ਨਹੀਂ।
ਇੱਥੇ ਤਾਂ ਦਿਖਦਾ ਹੋਣਾ ਘੰਟਾ ਜਾ ਨਹੀਂ ਅੱਗੇ ਹੀ। ਚੱਲ ਬਾਈ ਚੱਲ,
ਲਿਫਟ, ਕਾਰ ਪਾਰਕਿੰਗ।
ਸੌ ਸੌ ਮੀਟਰ ਪਰ ਦੋ ਦੋ ਸੌ ਮੀਟਰ ਪਰ ਪੁਲਿਸ ਵਾਲੇ ਖੜੇ ਹੀ ਐ।
ਹੂੰ
ਜੈ ਹਨੂਮਾਨ।
ਇਹਨਾਂ ਨੇ ਕਰਤਾ ਬਾਜ਼ਾਰ ਵਾਲਾ ਰਸਤਾ ਬੰਦ, ਜਿਹਨੂੰ ਅਸੀਂ ਪਹਿਲਾਂ ਗਏ ਤੇ। ਠੀਕ ਹੈ ਜੀ, ਹੁਣ ਆਪਾਂ ਨੇ ਉਰੇ ਪਾਰਕਿੰਗ 'ਚ ਗੱਡੀ ਲਗਾ ਕੇ ਬਾਬਾ ਜੀ ਪੈਦਲ ਯਾਤਰਾ ਨਹੀਂ, ਆਪਾਂ ਲਿਫਟ ਨੂੰ ਜਾਣਾ ਹੁਣ, ਜਿਹੜੀ ਕਹਿ ਰਹੇ ਤੇ ਤੁਸੀਂ।
ਪੈਦਲ ਯਾਤਰਾ। ਅੱਛਾ,
ਦੇਖਦੇ ਆਂ।
ਪ੍ਰੇਮ ਜੀ
ਹਾਂ, ਸ਼ਾਇਦ ਪੈਦਲ ਵੀ ਰਸਤਾ ਹੋਊਗਾ,
ਪੈਦਲ ਹੋਊਗਾ ਯਾਰ ਇਹ ਤਾਂ।
ਬਾਕੀ ਦੇਖ ਲੈਂਦੇ ਕਿਆ ਕੁਛ ਹੈ, ਕਿੱਦਾਂ ਹਿਸਾਬ ਕਿਤਾਬ ਹੈ। ਜਿੱਥੇ ਆਪਾਂ ਨੀਚੇ ਉਤਰੇ ਤੇ ਦੇਖ ਲੈਂਦੇ ਹਾਂ ਜੀ।
ਮੈਨੂੰ ਤਾਂ ਚੱਪਲਾਂ ਆਈਆਂ ਜਿਹਦੇ ਨਾਲ ਤੁਰਨੀ ਹੋਣਾ ਯਾਰ।
ਹੈ ਜੀ,
ਚੱਪਲਾਂ ਚੁੱਪਲਾਂ ਤਾਂ ਨਹੀਂ ਹੋਣੀਆਂ ਯਾਰ ਤੇਰੀਆਂ ਪਈਆਂ ਗੁਰਮੁਖ?
ਪਈਆਂ ਹੋਣਗੀਆਂ।
ਮੈਂ ਨਹੀਂ ਪਾਉਣੀ ਹੈਗੀ।
ਤੂੰ ਤਾਂ ਬੂਟ ਪਾਏ ਵੇ ਯਾਰ ਤੈਂ।
ਤੈਂ
ਚੱਪਲਾਂ ਕਾਹਤੇ ਪਾਉਣੀਆਂ?
ਹੋਰ ਮੈਨੂੰ ਤਾਂ ਸੈਂਡਲਾਂ ਜਿਹਾਂ ਨਾਲ ਤੁਰਨੀ ਨਾ ਹੋਣਾ ਮੇਤੇ।
ਚੱਪਲਾਂ ਤਾਂ ਗੱਡੀ ਦੇ ਪਿੱਛੇ ਪਈਆਂ।
ਪਈਆਂ ਉਹ ਤਾਂ ਪਹਿਲਾਂ ਹੀ।
ਆ ਠੀਕ ਆ, ਆ ਠੀਕ ਆ, ਠੀਕ ਆ, ਤੂੰ ਮੈਨੂੰ ਚੱਪਲਾਂ ਹੀ ਦੇ ਦੀ, ਤੁਰ ਹੋ ਜਾਊਗਾ ਬਸ।
ਠੀਕ ਹੈ, ਇੱਥੇ ਹੁਣ ਪਤਾ ਕਰਨਾ ਪੈਣਾ
ਸੈਂਡਲ ਜੇ ਸੈਂਡਲ ਪਾ ਕੇ ਤੁਰ ਨਹੀਂ ਨਾ ਹੁੰਦਾ।
ਆ। ਉੱਥੇ ਰੋਕ ਲਈ ਪੁਲਿਸ ਵਾਲੇ ਨੇ, ਪੁੱਛ ਲਓ ਵੀ। ਤੀਸਰੀ ਬੇਸਮੈਂਟ ਤੇ ਆ ਕੇ ਲੱਗਿਆ ਗੱਡੀ। ਇੱਧਰ ਨੂੰ ਆ ਜਾ, ਪੌੜੀਆਂ ਚੜਨਾ ਪੈਣਾ ਗੁਰਮੁਖ। ਚੱਲ ਫਿਰ ਇੱਧਰ ਨੂੰ ਚੱਲ। ਲਿਫਟ ਤਾਂ ਉਹ ਆ, ਦੂਈ ਲਿਫਟ ਤਾਂ ਆਪਾਂ ਨੇ ਉਹ ਬਾਅਦ ਚ ਚੜਨਾ ਏ।
ਉੱਧਰ ਨੂੰ ਚੱਲ, ਉੱਧਰ ਨੂੰ ਚੜ੍ਹ ਜਾਂਦੇ ਉੱਥੇ ਤੋਂ।
ਹੈ ਬਾਈ, ਚੱਲ ਉਹ ਉੱਥੇ ਜਾਣਾ ਆਪਾਂ ਨੇ, ਇਸ ਦਾ ਰਸਤਾ ਹੋਰ ਹੈ। ਪੁੱਛਣ ਚੱਲੇ, ਪੁੱਛ ਲਓ ਕਿ ਲਿਫਟ ਕਿੱਥੇ ਤੇ ਮਿਲਣੀ ਹੈ। ਸੀ ਫੋਰ ਪੇਡ ਪਾਰਕਿੰਗ ਹੈ ਆਪਣੀ, ਉਹ ਆ ਵੀ ਪਾਰਕਿੰਗ ਆਪਣੀ। ਲਓ ਜੀ ਬਾਬਾ ਜੀ, ਲਿਫਟ ਤਾਂ ਮਿਲ ਗਈ, ਮਿਲੀ ਦੂਜੀ ਹੈ, ਪਹਿਲੀ ਉਹ ਮਿਲੀ ਹੈ।
ਜਿਹੜੀਆਂ ਪਹਿਲਾਂ ਚੱਲਦੀਆਂ
ਹਾਂ, ਕਿੱਧਰ ਹੈ?
ਸਾਨੂੰ ਤਾਂ ਦੂਈ ਚਾਹੀਦੀ ਹੈ।
ਆਹੀ ਆਉਣੀ ਹੈ ਲੱਗਦੀ। ਉਹ ਪਰਚੀ ਕਟਾ ਹੋਣੀ ਹੈ। ਗਿਆਰਾਂ ਵਜੇ ਤੱਕ ਹੈ ਬਾਈ ਇਹ। ਪੁੱਛੋ ਕਰੂੰਗਾ। ਲਿਫਟ ਤੇ ਨਿਕਲਦੀ ਸਾਰੇ ਆਹ ਪਲੇਸ ਦੇਖਦੀ ਆਪਾਂ ਨੂੰ। ਵੀਹ ਰੁਪਏ ਟਿਕਟ ਹੈ ਵੀ ਇਹ ਪੌੜੀਆਂ ਨਾਲ ਤੇ ਬੈਸਟ ਹੈ, ਸਿੱਧਾ ਪਲੇਨ ਰਸਤਾ ਮਿਲ ਜਾਂਦਾ ਆਪਾਂ ਨੂੰ। ਇਸ ਤੋਂ ਅੱਗੇ ਹੁਣ ਦੇਖਦੇ ਹਾਂ। ਮੂੰਹ ਚਲਾਉਣ ਵਾਸਤੇ ਖੋਪਾ ਲੈ ਲਿਆ,
ਬਾਬਾ ਹੈ ਕਮੈਂਟਰੀਆਂ ਲਾ ਕੇ ਉੱਠ।
ਆਏ ਹੋਆ ਫਿਰ ਪਹੁੰਚ ਗਏ।
ਨਹੀਂ ਹਾਲੇ ਲਈ ਵੇਲੇ ਦਾ ਲੱਗਦਾ ਮੈਨੂੰ,
ਲੈ ਵੀ ਆਹ ਪੈਦਲ ਰਸਤਾ ਤਾਂ ਹੈ ਹੀ।
ਦਰਖਤ ਜੀਂਦੇ ਆ।
ਹੂੰ, ਇਹੀ ਹੈ, ਚੀਲ ਦੇ ਹੀ ਹੈ।
ਪਤਾ ਨਹੀਂ ਕਾਹਦੇ ਦੇਖ ਹੋਰ ਸਾਹਮਣੇ।
ਲਓ ਬਾਈ ਪਹੁੰਚ ਗਏ। ਕਿਆ ਕਹਿੰਦਾ ਬਾਬੇ?
ਉਹ ਆਦਾ ਘੰਟਾ ਘਰ ਲੁਧਿਆਣੇ ਵੀ ਹੈਗਾ ਤਾਂ।
ਉਹੀ ਸਾਹ ਚੜਾਇਆ ਹੈ। ਲੈ ਬਈ ਬਾਬਾ ਸ਼ਿਮਲਾ ਸ਼ਿਮਲਾ ਕਰੀ ਗਿਆ, ਆ ਕੇ ਕਹਿੰਦੇ ਤਾਂ ਘੰਟਾ ਘਰ ਲੁਧਿਆਣੇ ਚ ਵੀ ਹੈਗਾ ਤਾਂ, ਨਾਲੇ ਕੱਪੜੇ ਲਿਆਉਂਦੇ ਸਸਤੇ ਐ। ਲਓ ਬਾਈ ਘੁੰਮਣ ਆਏ ਵੇ ਲੋਕ।
ਮੈਨੂੰ ਤਾਂ ਐਂ ਦਾ ਉਰੇ ਕਿਤੇ ਮੱਥਾ ਟੇਕੂੰਗੇ ਆ ਕੇ।
ਲੈ ਹੋਰੇ ਕਾਹਨੂੰ ਮੱਥਾ ਟੇਕਣਾ ਦੱਸ। ਬਾਬਾ ਕਹਿੰਦਾ ਮੈਨੂੰ ਐਂ ਤਾਂ ਉਰੇ ਆ ਕੇ ਮੱਥਾ ਟੇਕੂੰਗੇ।
ਠੀਕ ਹੈ ਬਾਬਾ।
ਐਤੀ ਤੇ ਟੇਕਦੇ। ਆਹ ਚੀਜ਼ ਦੇਖਣ ਆਉਂਦੇ ਬਾਈ ਉਰੇ ਲੋਕ ਬਸ। ਬਾਹਰ ਦੋ ਦੋ ਫੋਟੋ ਪਾ ਕੇ ਵਿਹਲੇ ਆ, ਹੋਰ ਕੁਝ ਨਹੀਂ ਹੈਗਾ। ਕਪਲ ਜੋੜੇ ਉਰੇ ਜ਼ਿਆਦਾ ਆਉਂਦੇ ਆ। ਪਹਿਲਾਂ ਤਾਂ ਬਿਲਕੁਲ ਹੀ ਸਾਫ਼ ਪਿਆ ਤਾ ਜਦ ਅਸੀਂ ਮੈਰਿਜ ਚ ਆਏ ਤੇ। ਆਹੀ ਆ ਬਾਈ ਸ਼ਿਮਲੇ ਦੀ ਮੇਨ ਪਲੇਸ। ਬਾਈ ਹਵਾ ਚੱਲਣ ਲੱਗ ਗਈ ਉਰੇ, ਮਾੜਾ ਮੋਟਾ ਨਾ ਠੰਡ ਹੁੰਦੀ ਓ ਰਹਿੰਦੀ ਆ, ਥੋੜ੍ਹੀ ਥੋੜ੍ਹੀ ਠੰਡ ਵੱਧਦੀ ਓ ਰਹਿਣੀ। ਮੀਂਹ ਵੀ ਉਰੇ ਕਿਸੇ ਟਾਈਮ ਵੀ ਆ ਸਕਦਾ, ਪਰ ਹੁਣ ਮਤਲਬ ਘੱਟ ਆ ਲੋਕਾਂ ਕੋਲ, ਨਹੀਂ ਤਾਂ ਛਤਰੀ ਛੁਤਰੀਆਂ ਨਾਲੇ ਰੱਖਦੇ ਆ ਇਹ ਆਪਣੀ। ਬਾਕੀ ਤੁਹਾਨੂੰ ਇੱਧਰ ਸਾਈਡ ਪਰ ਦਿਖਾ ਦੂੰਗਾ ਮੈਂ ਨੀਚੇ ਨੂੰ। ਬਾਬਾ ਜੀ ਲੱਗੇ ਹੋਏ ਵੀਡੀਓ ਕਾਲ ਤੇ ਘਰਦਿਆਂ ਨਾਲ। ਲਓ ਜੀ ਇਹ ਨੀਚੇ ਦਾ ਵਿਊ ਬਾਈ,
ਕਿਆ ਕੁਦਰਤੀ ਨਜ਼ਾਰਾ ਬਈ, ਵਾਹ।
ਬੱਦਲ ਬੱਦਲ ਆਇਆ ਪਿਆ।
ਬੱਦਲ ਆਇਆ ਬੈਠਾ ਜੀ ਇੱਥੇ।
ਮੈਂ ਕਹਿੰਦਾ ਹੈ ਬਾਬੇ, ਪਹਿਲਾਂ ਆਪਾਂ ਥੱਲੇ ਤੇ ਬੱਦਲਾਂ ਨੂੰ ਦੇਖਦੇ ਤੇ ਉੱਪਰ ਤੇ, ਹੁਣ ਉੱਪਰ ਤੇ ਥੱਲੇ ਨੂੰ ਦੇਖਦੇ ਆ।
ਹੂੰ, ਥੱਲੇ ਬੱਦਲ ਦੇਖ ਲਓ, ਉੱਪਰ ਆਪਾਂ ਖੜੇ।
ਹਾਂ, ਕਿੱਥੇ ਕਿੱਥੇ ਦੁਨੀਆ ਬਸੀ ਹੋਈ ਹੈ ਦੇਖ ਲੈ।
ਪਹਾੜੀ ਦਾ ਨਜ਼ਾਰਾ ਦੇਖੋ,
ਹੂੰ
ਉਹ ਉੱਪਰ ਰਹਿੰਦੇ ਆ ਲੋਕ। ਹਲੇ ਤਾਂ ਬੱਦਲ ਕਰਕੇ ਦਿਖਦੇ ਨਹੀਂ ਭਾਈ।
ਬਹੁਤ ਘਰ ਉੱਪਰ ਆ। ਚੰਦ ਮਾਮਾ ਹਜੇ ਵੀ ਦੂਰੇ ਆ ਵੀ ਬਾਈ। ਬੱਦਲ ਲੰਘ ਗਿਆ ਜਿਹੜਾ ਉਰੇ ਧੁੰਦ ਦਿਖਾ ਰਿਹਾ ਤਾ, ਇਹਦੇ ਉੱਪਰ ਆ ਜਾਂਦਾ ਏ, ਉਸ ਹਿਸਾਬ ਨਾਲ ਫਿਰ ਲੁਕ ਜਾਂਦਾ ਏ। ਆਪਾਂ ਨੇ ਪਹਿਲਾਂ ਵੀ ਸ਼ਾਟ ਪਾਇਆ ਹੋਇਆ ਉਹ ਮੰਦਿਰ ਦਾ, ਮੰਦਿਰ ਵੀ ਆਪਾਂ ਨੇ ਐਨ ਉੱਪਰ ਤੇ ਦਿਖਾਇਆ ਡਰੋਨ ਨਾਲ। ਇਹ ਤਾਂ ਬਰਫ਼ ਪਈ ਹੋਈ ਤੀ ਐਨ, ਹੁਣ ਆ ਸਾਫ਼ ਹੋ ਗਿਆ। ਬਸ ਇਹੀ ਇੱਕ ਮੇਨ ਲੋਕੇਸ਼ਨ ਹੈ ਉਰੇ, ਟੂਰਿਸਟ ਆਉਂਦੇ ਆ, ਘੁੰਮ ਫਿਰ ਕੇ ਆਪਣੀਆਂ ਫੋਟੋਆਂ ਕਰਕੇ ਇੰਜੋਏ ਕਰਕੇ ਚਲੇ ਜਾਂਦੇ ਆ। ਵੀ ਆ
ਇਧਰੋਂ ਆਵਾਂਗਾ, ਇੱਥੋਂ ਬਣਾ ਸਕਦੇ ਇੱਕ ਜਗ੍ਹਾ ਸਾਰਾ ਸਾਰਾ।
ਲਓ ਬਾਈ, ਨੇੜੇ ਤੋਂ ਵੀ ਆਪਾਂ ਦਿਖਾਤਾ ਤੁਹਾਨੂੰ। ਅਸੀਂ ਚੱਲੇ ਹੁਣ।
ਨੀਚੇ ਜਾ
ਹਾਂਜੀ,
ਉਹ ਆਂਡਾ ਜਾਂ ਪਤਾ ਨਹੀਂ ਕਿਆ ਆ ਗਿਆ ਯਾਰ, ਆਖਣ ਗੋਲ ਗੋਲ ਜਿਹਾ।
ਕਿਆ ਆਂਡਾ ਆ ਗਿਆ? ਅੱਛਾ, ਉਹ ਵੀ ਗੱਡੀਆਂ ਉਰੇ ਤਾਂ ਨਹੀਂ ਆਉਂਦੀਆਂ ਇਸ ਚੀਜ਼ ਵਾਸਤੇ, ਐਮਰਜੈਂਸੀ ਵਾਸਤੇ ਆ। ਲਓ ਬਾਈ, ਅੱਜ ਦਾ ਆਪਣਾ ਟੂਰ ਉਰੇ ਤੱਕ ਦਾ ਇਹ ਤਾਂ। ਅੱਗੇ ਆਪਾਂ ਦੇਖਦੇ ਕਿੱਥੇ ਜਾਂਦੇ ਆ। ਜਾਣੀ ਕਿ ਬਾਈ ਲਾਈਟਿੰਗ ਬਹੁਤ ਹੈ, ਜੇ ਬਾਰਾਂ ਇੱਕ ਵਜੇ ਤੱਕ ਘੁੰਮੀ ਜਾਓ ਕੋਈ ਦਿੱਕਤ ਨਹੀਂ ਹੈਗੀ। ਹੰਸਾਂ ਦੀ ਜੋੜੀ ਆਉਂਦੀ। ਇੱਕ ਤਾਂ ਕਿਵੇਂ ਜੱਫੀਆਂ ਪਾਈ ਜਾਂਦੇ ਆ, ਹੁਣ ਜਾਂਦੇ ਭੱਜੋ ਟਾਪੋ ਟਾਪ। ਲਓ ਬਾਈ, ਦੁੱਧ ਪੀਣ ਲੱਗੇ, ਕੌਫੀ ਸੌਰੀ। ਤਿੰਨ ਕਰਾਏ ਆ ਇਹ, ਰੇਟ ਬਹੁਤ ਆ ਰੇਟ ਆ, ਤੀਹ ਰੁਪਏ ਦਾ, ਸੱਠ ਰੁਪਏ ਦਾ। ਬਹੁਤ ਮਹਿੰਗਾ ਸਿਸਟਮ ਹੈ ਬਾਈ। ਕਪਲ ਆਇਆ ਵਾ ਵਿਚਾਰਾ ਫਸ ਜੂਗਾ। ਆਹ ਲੈਣਾ ਮੈਂ, ਆਹ ਲੈਣਾ, ਆਹ ਲੈਣਾ। ਲਓ ਜੀ ਬਾਈ, ਨੀਚੇ ਉਤਰਿਆ ਏ। ਹੁਣ ਰਹੇ ਆ ਪੂਰਾ ਸਾਫ ਸਪਸ਼ਟ। ਪਾਰਕਿੰਗ ਤੇ ਆ ਗਏ। ਇਹ ਆਈ ਵਿਊ ਉਰੇ ਦਾ, ਉਹ ਉੱਥੇ ਤੇ ਆਏ ਆਪਾਂ। ਇੱਧਰ ਆ ਲਿਫਟ ਚੜ੍ਹਦੀ ਹੈ, ਦੋ ਲਿਫਟਾਂ ਲੈਣੀਆਂ ਪੈਂਦੀਆਂ ਉਰੇ ਤੇ।
ਲਓ ਜੀ ਭਾਈ, ਸ਼ਿਮਲਾ ਦੇਖ ਆਏ ਅਸੀਂ, ਅੱਧੇ ਬਣਦੇ ਤੇ ਚੌਥੇ ਸ਼ਿਮਲੇ ਦੇ।
ਲੱਗੇ ਸਾਲੇ ਸ਼ਿਮਲੇ ਤੇ ਸ਼ਿਮਲੇ, ਕਿਹੜਾ ਸ਼ਿਮਲਾ ਹੈ
ਐ ਜੋ ਸਾਨੂੰ ਤਾਂ ਮੈਂ ਕਿਹਾ ਵੀ
ਪਤਾ ਨਹੀਂ ਕਿਆ, ਉੱਥੇ ਲੰਗਰ ਵੀ ਨਹੀਂ ਮਿਲਿਆ ਬਾਬਾ ਜੀ ਨੂੰ ਤਾਂ।
ਜਾ ਕੇ ਉਹ
ਸ਼ਿਮਲਾ ਸ਼ਿਮਲਾ ਲਾਈ ਹੈ।
ਪਾਰਕ ਦੀ ਵਿੱਚ ਖੜਾਤਾ, ਨਾ ਕੋਈ ਲੰਗਰ।
ਹਾਂ ਲਓ ਜੀ ਬਾਈ, ਹੁਣ ਚੱਲੀਏ ਆਪਾਂ ਸੋਲਨ ਨੂੰ। ਵੈਸੇ ਤਾਂ ਘਰ ਨੂੰ ਹੀ ਰਵਾਨਾ ਏ ਹੁਣ ਆਪਾਂ। ਇਹ ਸਾਰਾ ਸ਼ਿਮਲਾ ਏ, ਰਾਤ ਦਾ ਨਜ਼ਾਰਾ।
ਆ ਜਿੱਧਰ ਨੂੰ ਗੱਡੀਆਂ ਆ ਰਹੀਆਂ, ਆਪਾਂ ਨੇ ਇੱਧਰ ਨੂੰ ਜਾਣਾ ਹਨਾ, ਇਹੀ ਰਸਤਾ ਆਪਣਾ।
ਹਾਂਜੀ, ਇਹੀ ਹੈ, ਇਹੀ ਹੈ। ਇਹ ਛੋਟਾ ਜਿਹਾ ਸ਼ਿਮਲਾ ਹੈ ਜਿਹੜਾ ਦਿਖ ਰਿਹਾ ਆਪਾਂ ਨੂੰ, ਬਾਕੀ ਤਾਂ ਆਲੇ ਦੁਆਲੇ ਨੂੰ ਪਹਾੜੀਆਂ ਦੇ ਆਲੇ ਦੁਆਲੇ ਬਹੁਤ ਹੈ।
ਇਹ ਇਕੱਠਾ ਸ਼ਹਿਰ ਆ ਉਹ ਆ ਹਨਾ।
ਹੂੰ ਜਿਹੜਾ ਮੇਨ ਹੈ। ਚਲੋ ਗੱਡੀ ਵੀ ਲੱਭਣੀ ਹੈ।